ਹਾਂ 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 ਹਾਂ, ਬੱਲੇ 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 ਬੱਲੇ, ਸਿਰਾ Kabaddi ਜੋਗਾ ਵਾਲਾ, ਜੋਗਾ ਵਾਲਾ, ਜੋਗਾ ਵਾਲਾ
ਹੋ ਗਈ ਆ। ਵਧੀਆ ਤਰੀਕੇ ਨਾਲ ਐਲਾਨ ਕਰਾਂਗੇ। ਕਾਕਿਆ ਭੱਜ, ਉਹਨੂੰ ਵੀ ਪਤਾ ਕਿੱਥੇ ਸੱਟ ਵੱਜਿਆ, ਕਿਹੜਾ ਨਟ ਬੋਲਟ ਢਿੱਲਾ ਹੁੰਦਾ, ਕਿੱਥੇ ਸੱਟ ਵੱਜਿਆ।
ਪਰ ਧਾਕੜ ਕਹਿੰਦਾ ਅਸੀਂ ਫੜਿਆ, ਅਸੀਂ ਫੜਿਆ, ਪਰ ਕਹਿੰਦੇ ਓਏ ਟੱਕਰ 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 ਵੱਡੀ ਮੇਲਾ ਪੱਟਾ ਖਜੂਰਲੇ ਦੇ ਕਹਿੰਦੇ 2 ਸਾਲ ਭਰਤੇ, ਖਜੂਰਲੇ ਦੇ 2 ਸਾਲ ਭਰਤੇ ਆਉਂਦੇ।
ਦੇਸ਼ ਦੀ ਆਜ਼ਾਦੀ ਨੂੰ ਸਮਰਪਿਤ 77ਵਾਂ ਖੇਡ ਮੇਲਾ ਪਿੰਡ ਖਜੂਰਲਾ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਰਵਾਇਆ ਗਿਆ। ਇਸ kabaddi Tournament ਵਿੱਚ ਪਿੰਡ ਵਾਸੀਆਂ ਨੇ, NRI ਵੀਰਾਂ ਅਤੇ ਯੰਗ ਸਪੋਰਟਸ ਕਲੱਬ ਦੇ ਪ੍ਰਬੰਧਕਾਂ ਨੇ ਅਹਿਮ ਅਗਵਾਈ ਕੀਤੀ। ਅੱਜ ਦੀਆਂ ਕਲੱਬਾਂ ਤੋਂ ਪਹਿਲਾਂ 75 ਕਿਲੋ ਦੇ ਖੁੱਲ੍ਹੇ ਸੱਦੇ ਵਾਲੀਆਂ ਟੀਮਾਂ ਦੇ ਮੁਕਾਬਲੇ ਕਰਵਾਏ ਗਏ, ਜਿਸ ਵਿੱਚ ਫਾਈਨਲ ਮੁਕਾਬਲਾ ਖਜੂਰਲਾ ਨੇ ਸ਼ੱਕਰਪੁਰ ਨੂੰ ਹਰਾਇਆ, ਜਿਸ ਦਾ ਬੈਸਟ ਰੇਡਰ ਕਾਕਾ ਸ਼ੱਕਰਪੁਰ ਅਤੇ ਬੈਸਟ ਜਾਫੀ ਸਲੀਮ ਖਜੂਰਲਾ ਰਿਹਾ, ਜਿਨ੍ਹਾਂ ਨੂੰ ਕਮੇਟੀ ਵੱਲੋਂ ਨਗਦ ਰਾਸ਼ੀ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਤੋਂ ਇਲਾਵਾ ਅੱਜ ਦਾ ਫਾਈਨਲ ਗੁਰਦਾਸਪੁਰ ਲਾਇਨਸ ਨੇ ਸਰਹਾਲਾ ਰਣੂਆ ਸ਼ੱਕਰਪੁਰ ਦੀ ਸਾਂਝੀ ਬਣੀ ਟੀਮ ਨੂੰ ਹਰਾ ਕੇ ਫਾਈਨਲ ਮੁਕਾਬਲਾ ਆਪਣੇ ਨਾਮ ਕੀਤਾ। ਇਸ ਟੂਰਨਾਮੈਂਟ ਦੇ ਵਿੱਚ ਪੰਜਾਬ ਹੀ ਨਹੀਂ ਸਗੋਂ ਹਰਿਆਣੇ ਤੋਂ ਵੀ ਆਏ ਖਿਡਾਰੀਆਂ ਨੇ ਹਿੱਸਾ ਲਿਆ। ਅੱਜ ਦੇ kabaddi Tournament ਦਾ ਬੈਸਟ ਰੇਡਰ ਡੀਲਾ ਜਾਂਡਲੀ ਹਰਿਆਣਾ ਰਿਹਾ, ਜਿਹਨੇ 15 ਕਬੱਡੀਆਂ ਪਾ ਕੇ 15 ਅੰਕ ਹਾਸਲ ਕੀਤੇ ਅਤੇ ਅੱਜ ਦਾ ਬੈਸਟ ਜਾਫੀ ਮਨਦੀਪ ਧਾਕੜ ਹਰਿਆਣਾ ਰਿਹਾ, ਜਿਸ ਨੇ 7 ਟੱਚ ਲੈ ਕੇ 3 ਜੱਫੇ ਲਗਾਏ। ਕਮੇਟੀ ਵੱਲੋਂ ਜੇਤੂ ਟੀਮਾਂ ਨੂੰ ਨਗਦ ਰਾਸ਼ੀ ਦੇ ਕੇ ਵਿਸ਼ੇਸ਼ ਸਨਮਾਨ ਕੀਤਾ ਗਿਆ। ਬੈਸਟ ਰੇਡਰ ਜਾਫੀ ਨੂੰ 51-51 ਹਜ਼ਾਰ ਰੁਪਏ ਦੀ ਨਗਦ ਰਾਸ਼ੀ ਦੇ ਕੇ ਸਨਮਾਨਿਤ ਕੀਤਾ ਗਿਆ। ਉੱਥੇ ਹੀ kabaddi ਦੇ ਪ੍ਰਸਿੱਧ ਬੁਲਾਰੇ ਅਮਰੀਕ ਖੋਸਾ ਕੋਟਲਾ, ਹਰਦੀਪ ਰੰਧਾਵਾ, ਬਿੱਲਾ ਲਲਤੋ, ਲੱਖੀ ਲਹਿਰਾ, ਸੋਢੀ ਟਿੱਬਾ, ਹਨੀਫ ਅਲੀ, ਸੁੱਖ ਕੌਲੀਆ ਆਦਿ ਬੁਲਾਰਿਆਂ ਨੇ ਇਸ kabaddi Tournament ਤੇ ਆਪਣੀ ਹਾਜ਼ਰੀ ਲਗਵਾਈ ਤੇ ਖਿਡਾਰੀਆਂ ਬਾਰੇ ਜਾਣਕਾਰੀ ਸਾਂਝੀ ਕੀਤੀ। ਅਗਰ ਤੁਸੀਂ ਵੀ ਆਪਣੇ ਪਿੰਡ ਜਾਂ ਸ਼ਹਿਰ ਦਾ ਖੇਡ ਮੇਲਾ TV NRI sports ਦੇ ਜ਼ਰੀਏ ਲੋਕਾਂ ਤੱਕ ਪਹੁੰਚਾਉਣਾ ਚਾਹੁੰਦੇ ਹੋ ਤਾਂ ਸਾਨੂੰ ਸਾਡੇ ਕਮੈਂਟ ਬਾਕਸ ਦੇ ਵਿੱਚ ਆਪਣੇ ਪਿੰਡ ਜਾਂ ਸ਼ਹਿਰ ਦਾ ਨਾਮ, ਜ਼ਿਲ੍ਹਾ, ਤਰੀਕ ਲਿਖ ਕੇ ਜ਼ਰੂਰ ਭੇਜੋ। ਇਸੇ ਹੀ ਤਰ੍ਹਾਂ ਅਸੀਂ ਤੁਹਾਨੂੰ ਹਰ ਰੋਜ਼ ਖੇਡ ਜਗਤ ਨਾਲ ਜੁੜੀਆਂ ਜਾਣਕਾਰੀਆਂ ਦਿੰਦੇ ਰਹਾਂਗੇ। ਵਧੇਰੇ ਅਪਡੇਟਸ ਦੇ ਲਈ ਤੁਸੀਂ ਸਾਡੇ YouTube channel TVNRI Sports ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਜ਼ਰੂਰ ਦਬਾਓ ਤਾਂ ਜੋ ਸਾਡੀ ਹਰ ਇੱਕ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਪਿੰਡ ਖਜੂਰਲਾ ਤੋਂ ਸੁਖਿੰਦਰ ਬਿਣਿੰਗ ਭਾਣੋਕੇ ਦੀ ਸਪੈਸ਼ਲ ਰਿਪੋਰਟ।
ਹਾਂ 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 ਹਾਂ, ਬੱਲੇ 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 ਬੱਲੇ, ਸਿਰਾ Kabaddi ਜੋਗਾ ਵਾਲਾ।
ਵਾਲਾ ਜੋਗਾ ਵਾਲਾ
ਹੋ ਗਈ ਆ। ਵਧੀਆ ਤਰੀਕੇ ਨਾਲ ਐਲਾਨ ਕਰਾਂਗੇ। ਕਾਕਿਆ ਭੱਜ, ਉਹਨੂੰ ਵੀ ਪਤਾ ਕਿੱਥੇ ਸੱਟ ਵੱਜਿਆ, ਕਿਹੜਾ ਨਟ ਬੋਲਟ ਢਿੱਲਾ ਹੁੰਦਾ, ਕਿੱਥੇ ਸੱਟ ਵੱਜਿਆ।
ਪਰ ਧਾਕੜ ਕਹਿੰਦਾ ਅਸੀਂ ਫੜਿਆ, ਅਸੀਂ ਫੜਿਆ, ਪਰ ਕਹਿੰਦੇ ਓਏ ਟੱਕਰ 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 ਵੱਡੀ ਮੇਲਾ ਪਟਾ ਖਜੂਰਲੇ ਦੇ ਕਹਿੰਦੇ 2 ਸਾਲ ਭਰਤੇ, ਖਜੂਰਲੇ ਦੇ 2 ਸਾਲ ਭਰਤੇ ਆਉਂਦੇ।